ਗੱਲ ਇਹ ਨਹੀਂ ਐ ਇਸ ਵੇਲੇ ਜਵਾਰ ਨਗਰ ਕੈਂਪ ਚ ਆਪਾਂ ਖੜੇ ਆ ਜਿੱਥੇ بار بار ਇਹ ਟਰਾਈ ਕੀਤੀ ਜਾ ਰਹੀ ਆ بار بار ਇਹ ਟਰਾਈ ਕੀਤੀ ਜਾ ਰਹੀ ਆ ਬਈ ਅਸੀਂ ਉੱਥੇ ਰਾਸ਼ਨ ਪਚਾਈਏ ਪਰ ਮੈਂ ਅੱਜ ਇੱਕ ਗੱਲ ਕਹਿਣੀ ਚਾਹਨਾ ਜੋ ਭਗਵੰਤ ਮਾਨ ਨੇ ਜੋ ਰੀਤ ਪਾਈ ਆ ਜਦੋਂ ਔਨ ਰਿਕਾਰਡ ਮੈਨੂੰ ਯਾਦ ਆ ਮੈਂ ਉਸ ਵੇਲੇ ਗਿੱਦੜਵਾਲ ਐਲੈਕਸ਼ਨ ਸੀ ਉਦੋਂ ਪਹਿਲਾਂ ਵੀ ਉਹ ਕਹਿੰਦੇ ਸੀ ਕੀ ਕਹਿੰਦੇ ਸੀ ఎలక్షన్ తో పਹਿਲਾਂ ਵੀ ਕੋਈ ਗੱਲ ਨਹੀਂ ਜਿਹੜਾ ਪੈਸੇ ਲਿਆਉਂਦਾ ਪੈਸਾ ਲੈ ਲਓ ਆਟਾ ਲਿਆਉਂਦਾ ਆਟਾ ਲੈ ਲਓ ਸਮਾਨ ਲਿਆਉਂਦਾ ਸਮਾਨ ਲੈ ਲਓ ਕੀ ਕਿਹਾ ਸੀ ਉਹਨਾਂ ਨੇ ਇਹੀ ਕਿਹਾ ਸੀ ਨਾ ਹੁਣ ਭਾਈ ਜੇ ਹਜ਼ਾਰ ਹਜ਼ਾਰ ਕਰੋੜ ਰੁਪਈਆ ਆਮ ਆਦਮੀ ਦੇ ਕੋਲ ਆ ਆਮ ਆਦਮੀ ਦੇ ਕੈਂਡੀਡੇਟ ਕੋਲ ਆ ਤੇ ਆਪਾਂ ਲੈ ਲਓ ਆਪਾਂ ਨੂੰ ਕੀ ਤਕਲੀਫ ਆ ਵੋਟ ਜਿਹੜੀ ਪਾਉਣੀਆਂ ਲੋਕਾਂ ਨੇ ਉਹ ਇਹ ਆਟੇ ਨਾਲ ਨਹੀਂ ਪਾਉਣੀ ਇਹ ਸੂਟਾ ਨਾਲ ਨਹੀਂ ਪਾਉਣੀ ਇਹ ਪੈਸੇ ਨਾਲ ਨਹੀਂ ਪਾਉਣੀ ਉਹ ਉਹਨਾਂ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ ਪਰ ਜਿਹੜਾ ਸਮਾਨ ਆ ਰਿਹਾ ਇਹ ਸਮਾਨ ਆ ਜਿਹੜਾ ਇਹ ਸਾਰਾ ਪੈਸਾ ਲੋਕਾਂ ਦਾ ਹੈ ਸਰਕਾਰ ਦਾ ਪੈਸਾ ਹੈ بڑے بڑے ਇੰਡਸਟਰੀਸਟਾਂ ਦਾ ਮਲਾਈਦਾਰ ਪੈਸਾ ਹੈ ਜਿਹੜਾ ਲੋਕਾਂ ਤੋਂ ਹੀ ਕਮਾਇਆ ਹੋਇਆ ਹੈ ਇੰਡਸਟਰੀ ਵਾਲੇ ਆ ਨੇ ਜਿਹੜੇ ਇਹਦੀ ਮਦਦ ਕਰ ਰਹੇ ਆ ਤੇ ਮੈਂ ਕਹਿੰਦਾ ਸਾਰਿਆਂ ਨੂੰ ਬਿਲਕੁਲ ਗਰੀਬ ਆਦਮੀ ਆਮ ਆਦਮੀ ਦੁਗਣਾ ਤਿਗਣਾ ਸਮਾਂ ਤੇ ਜਾਣ ਦਿਓ ਜਿਹੜਾ ਵੰਡਣ ਆ ਰਿਹਾ ਜਿਹੜਾ ਵੰਡਣਾ ਰਿਹਾ ਉਹ ਵੀ ਸਾਡੇ ਚੋਂ ਆ ਨਾ ਉਹਨੂੰ ਵੀ ਇਹਨਾਂ ਨੇ ਲਾਲਚ ਦੇ ਕੇ ਲਾਇਆ ਹੋਇਆ ਜੇ ਕਿਸਦੇ ਘਰੇ ਮੈਂ ਕਹਿੰਦਾ ਇਹ ਚੰਗੀ ਗੱਲ ਨਹੀਂ ਗਈ ਪਰ ਜੇ ਕੋਈ ਹਜ਼ਾਰਾਂ ਕਰੋੜਪਤੀ ਸੰਜੀਵ ਰੋੜਾ ਕੈਂਡੀਡੇਟ ਆ ਜਿਹਦੇ ਘਰੋਂ ਇਹ ਆਟਾ ਆ ਰਿਹਾ ਦਾਲ ਆ ਰਹੀ ਆ ਬੈਗ ਆ ਰਹੇ ਆ ਪੈਸਾ ਆ ਰਿਹਾ ਸ਼ਰਾਬ ਆ ਰਹੀ ਆ ਭਰ-ਭਰ ਰੱਖੋ ਅੰਦਰ ਦੋ-ਦੋ ਮਹੀਨੇ ਦਾ ਸਟੋਰ ਕਰੋ ਅੰਦਰ ਇਸ ਕਰਕੇ ਕਿਸੇ ਨੂੰ ਵੀ ਮੈਂ ਸਮਝਦਾ ਕਾਂਗਰਸ ਨੂੰ ਵੀ ਮੈਂ ਆਪਣੀ ਪਾਰਟੀ ਵਾਲੇ ਵੀ ਕਿਸੇ ਨੂੰ ਨਾ ਰੋਕੋ ਵੋਟ ਜਿਹੜੀ ਪਾਉਣੀ ਆ ਉਹ ਕਿਸੇ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ ਵੋਟ ਕਿਸੇ ਨੇ ਨਹੀਂ ਲੋਕੀ ਸਿਆਣੇ ਨੇ ਲੋਕਾਂ ਨੂੰ ਪਤਾ ਵੀ ਇਹਨਾਂ ਨੇ ਦੁਬਾਰਾ ਆਉਣਾ ਇਸ ਕਰਕੇ ਠੰਡਾ ਸੰਜੀਵ ਰੋੜੇ ਦਾ ਜਿਹਹ ਜਿਹਾਂ ਜਿਹਹ ਜਿਹੇ ਕਮਰਿਆਂ 'ਚੋਂ ਰਹਿੰਦੇ ਆ ਅਲੀ ਸ਼ਾਨ ਜਿਹਹ ਜਿਹੇ ਫਾਈਵ ਸਟਾਰਾਂ 'ਚ ਆਮ ਆਦਮੀ ਪਾਰਟੀ ਰਹਿੰਦੀ ਆ ਉੱਥੋਂ ਹੀ ਸਾਰਾ maal ਆ ਰਿਹਾ ਇਹਨੂੰ ਘਰਾਂ 'ਚ ਆਉਣ ਦੋ ਇਹ ਸਾਰੇ ਗਰੀਬ ਆਦਮੀ ਦਾ ਉਹਨੂੰ ਤਾਂ ਦੁਆਰਾ ਤਾਂ ਇਹਨਾਂ ਨੇ 1000 ਰੁਪਏ ਦੇਣਾ ਨਹੀਂ ਕੱਖ ਨਹੀਂ ਦੇਣਾ ਇਹਨਾਂ ਨੇ ਪੈਨਸ਼ਨ ਪੈਨਸ਼ਨ 2500 ਨਹੀਂ ਦੇਣੀ ਆਹੀ ਸਮਾਨ ਆ ਵਧੀਆ ਸੂਟ ਜਿਹਹੇ ਆਪ ਪਾਉਂਦੇ ਆ ਸੰਜੀਵ ਰੋੜਾ ਦੇ ਪਰਿਵਾਰ ਉਹ ਜਿਹੇ ਸੂਟ ਆ ਰਹੇ ਆ ਉਹ ਜਿਹਾਂ ਸਾੜੀਆਂ ਆ ਰਹੀਆਂ ਇਸ ਕਰਕੇ ਇਹ ਮਲਾਈ ਆ ਇਹ ਜਿੰਨਾ ਚਿਰ 2 ਦਿਨ ਮਿਲਦੀ ਆ ਇਹ ਮਲਾਈ ਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ ਅੱਛਾ ਬਿੱਤੀ ਦੀ ਗੱਲ ਕਰੀਏ ਹੁਣੇ ਬੈਗ ਹੈ ਨਾ ਬੈਗ ਦੇ ਉੱਤੇ ਬਿੱਤੀ ਆ ਉਹਦੇ ਤੇ ਹੀ ਕਾਰਵਾਈ ਪੁਲਿਸ ਕਰ ਰਹੀ ਆ ਨਹੀਂ ਦੇਖੋ ਉਹ ਸਰਕਾਰਾਂ ਕਰਦੀਆਂ ਹੁੰਦੀਆਂ ਉਹ ਸਰਕਾਰਾਂ ਕਰਦੀਆਂ ਹੁੰਦੀਆਂ ਮੈਂ ਇਹ बार-बार ਸਭ ਨੂੰ ਕਹਿਣਾ ਵੀ ਉਹ ਅਲੱਗ ਗੱਲ ਆ ਉਹ ਤਾਂ ਇਹ ਸ਼ਹਿ ਮਾਤੀ ਜਿਹੜੀ ਆਪੋਜੀਸ਼ਨ ਇਹ ਗੱਲ ਚੱਲਣੀ ਆ ਅੱਜ ਦੀ ਰਾਤ ਆ ਜਿਹੜੀ ਉਹ ਅੱਜ ਦੀ ਰਾਤ ਆ ਜਿਹੜੀ ਉਹ ਸਰਕਾਰ ਦੀ ਹੁੰਦੀ ਆ ਉਹਨਾਂ ਨੇ ਇਹ ਕੁਝ ਕਰਨਾ ਹੀ ਹੁੰਦਾ ਜੇ ਰੋਕਾਂਗੇ ਉਹ ਪੁਲਿਸ ਆਫ ਕਰ ਦੂਗੀ ਐਂਬੂਲੈਂਸਾਂ 'ਚ ਭਰ ਕੇ ਲੈ ਆਉਣਗੇ ਉਹਨਾਂ 'ਚ ਹੋਰ ਨਹੀਂ ਤਾਂ ਜਿਹੜਾ ਏ ਉਹਨਾਂ ਦੀ ਪੁਲਿਸ ਦੀਆਂ ਗੱਡੀਆਂ ਵੰਡ ਦੇਣਗੀਆਂ ਉਹ ਤਾਂ ਉਹਨਾਂ ਨੇ ਕੰਮ ਕਰਨਾ ਹੁੰਦਾ ਨਹੀਂ ਰੋਕ ਸਕਦੇ ਸਮਾ ਤੇ ਖੁੱਲਾ ਮਾਲ ਆਉਣ ਦਿਓ ਬੇਟਾ ਆਪਣੇ ਆਪਣੇ ਘਰਾਂ ਚ ਇਹਨਾਂ ਤੋਂ ਲਾਹ ਲਓ ਜਿੰਨੀਆਂ ਗੱਡੀਆਂ ਟਰੱਕ ਆਉਂਦੇ ਆ ਆਪਣੇ ਘਰਾਂ ਚ ਸਿੱਧੇ ਲਵਾਓ ਲੋਕਾਂ ਦਾ ਰਾਮ ਦੇ ਨਾਲਾ ਗਰਮੀ ਆ ਕੋਕ ਦੇ ਕੋਕ ਆਉਂਦੇ ਆ ਦੂਜਾ ਸਮਾਨ 88pm ਵਾਲਾ ਸ਼ਾਮ ਵਾਲਾ ਵੀ ਆ ਰਿਹਾ ਤੇ ਨਾਲ ਲੇਡੀਜ਼ ਦੇ ਲਈ ਸੂਟ ਆ ਰਹੇ ਆ ਬੱਚਿਆਂ ਲਈ ਬੈਗ ਜਿਓਮੈਟਰੀ ਬਾਕਸ ਆ ਰਹੇ ਆ ਦੁਬਾਰਾ ਲੱਗਣੇ ਆ ਕਿਤੇ ਇਹਨਾਂ ਨੇ ਦੇਣੇ ਆ ਬਟੇ ਜੀ ਇਹ ਲੋ ਜੀ ਬੰਦ ਰਿਹਾ ਚੌਂ ਮੋਹਲ ਬੰਦ ਰਿਹਾ ਕੀ ਲੱਗਦਾ ਹੈ ਇਹਨਾਂ ਦਾ ਫੋਟੋ ਆ ਬਣੀਆਂ ਜਾਂ ਪ੍ਰਿੰਟ ਹੋਇਆ ਬੈਗ ਦੇ ਉੱਤੇ ਪ੍ਰਿੰਟ ਹੋਇਆ ਉਹਦੇ ਨਾਲ ਜ਼ਰੂਰ ਉਹਦੇ ਨਾਲ ਜਦੋਂ ਇਲੈਕਸ਼ਨ ਕਮਿਸ਼ਨ ਕੱਲ ਹੋਊਗਾ ਨਾ ਉਹਦੇ ਵਿੱਚ ਜਦੋਂ ਇਹ ਚੀਜ਼ਾਂ ਆਉਣੀਆਂ ਜੇ ਖੁਦਾ ਨਾਲ ਖਾਸੇ ਜਿੱਤ ਵੀ ਜਾਂਦੇ ਆ ਐਮਐਲਏ ਬਣ ਜਾਂਦੇ ਆ ਤਾਂ ਵੀ ਇਲੈਕਸ਼ਨ ਕਮਿਸ਼ਨ ਨੇ ਇੱਕ ਇਹੜਾ ਇਹ ਉਹ ਇਹਨਾਂ ਨੂੰ ਡਿਸਕਵালিਫਾਈ ਕਰਨਾ ਹੈ ਇਹਨਾਂ ਦੀ ਐਮਐਲਏ ਸ਼ਿਪ ਜੇ ਬਣ ਗਈ ਉਹ ਵੀ ਰਹਿਣੀ ਨਹੀਂ ਕਿਉਂਕਿ ਇਹ ਸਬੂਤ ਨੇ ਜਿਹੜੇ ਸਾਰੇ ਉਹ ਬਾਈ ਨੇਮ ਮਿਲੇ ਹੋਏ ਨੇ ਇਹਨਾਂ ਦੇ ਦਫ਼ਤਰੋਂ ਸਾਰੀਆਂ ਜਿਹੜੇ ਰਿਕਾਰਡ ਨੇ ਕਿਸ ਤਰੀਕੇ ਨਾਲ ਗੱਡੀਆਂ ਆ ਰਹੀਆਂ ਕਿੱਥੋਂ ਜਾ ਰਹੀਆਂ ਨੰਬਰ ਨੋਟ ਨੇ ਮੀਡੀਆ ਦੇ ਕੋਲ ਸਭ ਦੇ ਕੋਲ ਇਸ ਕਰਕੇ ਉਹਨਾਂ ਨੇ ਡਿਸਕਵালিਫਾਈ ਹੋ ਜਾਣਾ ਇਸ ਕਰਕੇ ਉਹਨਾਂ ਨੂੰ ਵੋਟ ਨਾ ਪਾਓ ਬੇਟੋ ਜੀ ਜੋ ਮਾਹੌਲ ਬਣ ਰਿਹਾ ਨਤੀਜਾ ਨਤੀਜਾ ਦਾ ਕੀ ਫਰਕ ਪੈਗਾ ਜੋ ਮਾਹੌਲ ਬਣ ਰਿਹਾ ਵਾ ਨਤੀਜਾ ਕਿੰਨਾ ਕਦਰ ਪੈਗਾ ਦੇਖੋ ਨਤੀਜਾ ਜਿਹੜਾ ਆ ਕੰਮ ਕਰਦੇ ਆ ਨਾ ਇੱਥੋਂ ਇਹ ਪਤਾ ਲੱਗ ਜਾਂਦਾ ਵੀ ਕਿਤੇ ਨਾ ਕਿਤੇ ਆਪਣੇ ਜਿਹੜੇ 3.5 ਸਾਲ ਦੇ ਕੰਮ ਨੇ ਉਹਨਾਂ ਤੇ ਵਿਸ਼ਵਾਸ ਨਹੀਂ ਕਿਤੇ ਨਾ ਕਿਤੇ ਮਨ ਚ ਡਰਾ ਜੇ ਉਹਨਾਂ ਦੇ ਅੰਦਰ ਵਿਸ਼ਵਾਸ ਹੋ ਗੋ ਵੀ ਸਾਡੇ ਕੰਮਾਂ ਨੂੰ ਵੋਟ ਪੈਣੀ ਆ ਸਾਨੂੰ ਵੋਟ ਪੈਣੀ ਆ ਤੇ ਆਖੇ ਖੇ ਖਰਾਬ ਕਾਦੇ ਲਈ ਕਰਨ ਆਖੇ ਖੇ ਕਾਦੇ ਲਈ ਖਾਰੇ ਆ ਹੋ ਜੇ ਉਹਨਾਂ ਨੂੰ ਲੋੜ ਨਹੀਂ ਉਹ ਕਾਦੇ ਲਈ ਮੈਂ ਨਹੀਂ ਕਹਿੰਦਾ ਦੱਸੋ ਜੇ ਅਸੀਂ ਕਹਿੰਦੇ ਆ ਇਹ ਤਾਂ মিডিਆ ਕਹਿ ਰਹੀ ਆ মিডিਆ ਦਿਖਾ ਰਿਆ ਵੀ ਆਹ ਗੱਡੀ ਨੰਬਰ ਇੱਥੋਂ ਆ ਗਈ ਆਹ ਗੱਡੀ ਨੰਬਰ ਨੀਲੇ ਨਗਰ ਦੀ ਇੱਥੋਂ ਆ ਗਈ ਆ ਸਮਾਨ ਭਰ ਕੇ ਆ ਗਈ ਪਰ ਉਹ ਮੈਂ ਉਹ ਕਹਿ ਰਿਹਾ ਪਰ ਉਹਨਾਂ ਦਾ ਡਰ ਆ ਜਿਹੜਾ ਜਿਹੜਾ ਸੰਜੀਵ अरोड़ा ਤੇ ਆਮ ਆਦਮੀ ਦਾ ਡਰ ਆ ਹਰਨ ਦਾ ਉਹ ਡਰ ਇਹ ਸਬੂਤ ਕਰਦਾ ਏ ਵੀ ਉਹ ਹਰ ਹਰ ਓਥੀ ਹਰਕਤ ਤੇ ਹਰ ਚੀਜ਼ ਵੰਡਣ ਬਣਾਉਣ ਤੇ ਉਹ ਤੁਲੇ ਹੋਏ ਨੇ ਤੇ ਟਾਰਗੇਟ ਕਿਨੂੰ ਕਰ ਰਹੇ ਆ ਉਹ ਏਰੀਆ ਟਾਰਗੇਟ ਕਰ ਰਿਹਾ ਜਿੱਥੋਂ ਉਹ ਸਮਝਦੇ ਆ ਵੀ ਇਹ ਗਰੀਬ ਆਦਮੀ ਇਹ ਬਕਾਊ ਆ ਇਹ ਹਰ ਚੀਜ਼ ਜਿਵੇਂ ਭਗਵੰਤ ਮਾਨ ਕਹਿੰਦਾ ਸੀ ਨਾ ਲਊਗਾ ਵੀ ਤੇ ਤੁਹਾਨੂੰ ਠੋਕੂਗਾ ਵੀ ਜਿਹਨੇ ਹਜ਼ਾਰ-ਹਜ਼ਾਰ ਰੁਪਈਆ 25-25 ਸੌ ਨਹੀਂ ਨਹੀਂ ਦਿੱਤਾ ਇਹਨਾਂ ਨੂੰ ਵੀ ਪਤਾ ਵੀ ਇਹ ਇਹ ਮੇਲਾ ਹੈ ਜਿਹੜਾ ਇਹ ਸਿਰਫ ਤੇ ਸਿਰਫ ਅੱਜ ਅੱਜਾ ਜੀ ਜੀ ਇਲੈਕਸ਼ਨ ਕਮਿਸ਼ਨ ਜੀ ਆਂ ਦੇ ਰਹੇ ਇਸ ਵਾਰ ਇਲੈਕਸ਼ਨਾਂ ਦੇ ਵਿੱਚ ਕੀ ਲੱਗਦਾ ਤੁਹਾਨੂੰ ਨਹੀਂ ਦੇਖੋ ਜੀ ਜਦੋਂ ਸਰਕਾਰ ਹੁੰਦੀ ਆ ਨਾ ਸਰਕਾਰ ਜਿਹੜੀ ਆ ਪੰਜਾਬ ਦੀ ਇਲੈਕਸ਼ਨ ਕਮਿਸ਼ਨ ਮੈਂ ਕਹਿੰਦਾ ਆਪਣੀ ਮੈਂ ਬਾਹ ਲਾਉਂਦਾ ਮੈਂ ਇੱਕ ਮੰਤਰੀ ਹੋ ਕੇ ਮੈਂ ਇਹ ਨਹੀਂ ਕਹਿ ਸਕਦਾ ਨਾ ਮੈਂ ਕਦੇ ਇਹ ਕਹਿਣਾ ਹੈ ਸਾਨੂੰ ਇਲੈਕਸ਼ਨ ਕਮਿਸ਼ਨ ਤੇ ਵਿਸ਼ਵਾਸ ਆ ਚਾਹੇ ਇਲੈਕਸ਼ਨ ਕਮਿਸ਼ਨ ਡੀਸੀ ਉਹਦਾ مالک ਹੁੰਦਾ ਏ ਚਾਹੇ ਇਲੈਕਸ਼ਨ ਕਮਿਸ਼ਨ ਜਿਹੜਾ ਸੂਬੇ ਦਾ ਹੁੰਦਾ ਉਹ ਇੱਕ ਆਈਐਸ ਆਫੀਸਰ ਹੁੰਦਾ ਦੇਸ਼ ਦੇ ਇਲੈਕਸ਼ਨ ਕਮਿਸ਼ਨ ਵਾਂਗੂ ਨਹੀਂ ਇੰਡੀਪੈਂਡੈਂਟ ਮੰਦਾ ਹੁੰਦਾ ਏ ਉਹ ਇਲੈਕਸ਼ਨ ਕਮਿਸ਼ਨ ਨੂੰ ਚੁਣਦਾ ਕੌਣ ਆ ਦੇਸ਼ ਦੇ ਨੂੰ ਆਪੋਜੀਸ਼ਨ ਲੀਡਰ ਵੀ ਵਿੱਚ ਬੈਂਦਾ ਏ ਉਹਦੇ ਵਿੱਚ ਪ੍ਰਾਈਮ ਮਿਨਿਸਟਰ ਵਿੱਚ ਬੈਂਦੇ ਆ ਪਰ ਉਰੇ ਦਾ ਜਿਹੜਾ ਦੇਖੋ ਇਹ ਪੰਜਾਬ ਦਾ ਇਲੈਕਸ਼ਨ ਕਮਿਸ਼ਨਰ ਹੁੰਦਾ ਉਹ ਇੱਕ ਆਈਐਸ ਅਫਸਰ ਹੁੰਦਾ ਸਰਕਾਰ ਦਾ ਲਾਇਆ ਹੁੰਦਾ ਇਸ ਕਰਕੇ ਉਹਨੇ ਇਹ ਕੰਮ ਕਰਨਾ ਹੀ ਹੁੰਦਾ ਮੈਂ ਕਹਿੰਦਾ ਇਸ ਚੀਜ਼ ਨੂੰ ਬਿਲਕੁਲ ਦਿਖਾਓ ਪਰ ਇਸ ਚੀਜ਼ ਨੂੰ ਚੱਲਣ ਦਿਓ ਜੇ ਜੇ 100 200 ਕਰੋੜ ਰੁਪਈਆ ਜੇ ਲੱਗ ਵੀ ਜਾਊਗਾ ਤੇ ਫਿਰ ਉਹਨਾਂ ਦੇ ਢਿੱਡਾਂ 'ਚ ਤਾਂ ਕੋਈ ਫਰਕ ਨਹੀਂ ਪੈਣਾ ਜਿਨ੍ਹਾਂ ਨੇ ਸਾਰਾ ਕੁਝ ਖਾਧਾ ਹੋਇਆ ਆਮ ਆਦਮੀ ਨੇ ਹਜ਼ਾਰਾਂ ਕਰੋੜ ਖਾਧਾ ਜੇ ਇੱਕ ਰਾਤ ਚ ਕਰੋੜ 2 ਕਰੋੜ ਰੁਪਈਆ ਗਰੀਬਾਂ ਦੇ ਕੋਲ ਚਾਹੇ ਜਾਊਗਾ ਉਹਦੇ ਨਾਲ ਕੀ ਫਰਕ ਪੈ ਜਾਊਗਾ ਜੀ ਜੇ ਲੱਗਦਾ ਵਾਅਦਾ ਪੂਰਾ ਹੋ ਜਾਏਗਾ ਜੇ 2 4 ਕਰੋੜ ਰੁਪਈਆ ਆਟੇ ਦਾ ਦਾਲ ਦਾ ਸ਼ਰਾਬ ਦਾ ਠੰਡੇ ਦਾ ਸੂਟਾਂ ਦਾ ਉਹਨਾਂ ਨੂੰ ਕੀ ਫਰਕ ਪੈਂਦਾ ਉਹਨਾਂ ਦੀਆਂ ਘਰ ਵਾਲੀਆਂ ਤਾਂ ਉਹਨਾਂ ਨੇ ਉਹਨਾਂ ਨੇ ਤਾਂ ਇਹੋ ਜੇ ਏਨੇ ਕਰੋੜਾਂ ਦੇ ਜੁੱਤੀਆਂ ਸੈਂਡਲ ਮਹੀਨੇ ਬਾਅਦ ਡਸਟਬਿਨ ਚ ਹੀ ਸੁੱਟਣੀਆਂ ਹੁੰਦੀਆਂ ਏ ਉਹਨਾਂ ਲਈ ਤਾਂ ਆਹ ਹਾਲਾਤ ਨੇ ਜੀ ਅੱਜ ਦਾ ਰਾਜਾ ਕੀ ਦੇਖੋ ਪੁੱਛਦਾ ਇੱਕ ਕੈਂਡੀਡੇਟ ਦੇ ਨਾਲ ਹਾਤਾ ਪਾਈ ਕੀਤੀ ਗਈ ਹੈ ਦੇਖੋ ਬਹੁਤ ਨਿੰਦਣੀ ਗੱਲ ਆ ਬਹੁਤ ਨਿੰਦਨੀਆ ਗੱਲ ਆ ਪੁਲਿਸ ਪੁਲਿਸ ਤਾਂ ਮੈਂ ਸਮਝਦਾ ਬਿਲਕੁਲ ਪੰਜਾਬ ਦੀ ਖਤਮ ਹੋ ਚੁੱਕੀ ਆ ਉਹਨਾਂ ਨੇ ਖਤਮ ਕਰਤੀ ਪੁਲਿਸ ਕਰੇ ਕੀ ਜਿਹੜਾ ਮਾੜਾ ਜਿਹਾ ਵੀ ਰੀੜ ਦੀ ਹੱਡੀ ਦਿਖਾਉਂਦਾ ਉਹਨੂੰ ਚੱਕ ਕੇ ਪੋਸਟਿੰਗ ਵੀ ਨਹੀਂ ਦਿੰਦੇ ਕੋਈ ਪਤਾ ਹੀ ਨਹੀਂ ਵੀ ਕਿੱਥੇ ਲਾ ਦਿੰਦੇ ਆ ਆਸ਼ੂ ਜੀ ਨੂੰ ਮਿਲੋਂਗੇ ਜੀ ਆਸ਼ੂ ਜੀ ਦੇ ਨਾਲ ਹੱਥ ਪਾਈ ਕੀਤੀ ਮੈਂ ਚੰਗੀ ਹਰਗੇ ਬੈਠੇ ਨੇ ਆਪਨੇ ਬੈਸ ਹੋਈ ਬੈਸ ਹੋਈ ਮੈਂ ਤਾਂ ਆਪਣੇ ਬੀਜੇਪੀ ਦੇ ਦਫਤਰ ਆਇਆ ਤੇ ਸਾਡੇ ਬੀਜੇਪੀ ਦੇ ਦਫਤਰ ਜਾ ਕੇ ਬੈਠੂ ਵੀ ਮੇਰੇ ਕਿਸੇ ਬੰਦੇ ਵੱਲ ਮੇਰੇ ਬੀਜੇਪੀ ਬੰਦੇ ਦੇ ਵੱਲ ਕੋਈ ਨਹੀਂ ਕਰਦਾ ਵੀ ਅੱਖ ਚੱਕੇ ਨਾ ਦੇਖੇ ਕੋਈ ਹਿੰਮਤ ਨਾ ਕਰੇ ਕਾਂਗਰਸ ਵਾਲੇ ਉਹ ਆਪਣੀਆਂ ਆਪ ਨੂੰ ਛਿੱਟਣ ਹੁਣ ਆਸ਼ੂ ਕੀ ਕਰੇ ਆਸ਼ੂ ਨਾਲ ਦਾ ਨਾਂ ਉਹਨਾਂ ਦਾ ਪ੍ਰਧਾਨ ਆ ਨਾ ਉਹਨਾਂ ਦਾ ਐਸੀਐਲਪੀ ਲੀਡਰ ਆ ਨਾ ਕੋਈ ਵਰਕਰ ਆ ਇਸ ਕਰਕੇ ਆਸ਼ੂਜ਼ੇ ਨਾਲ ਤਾਂ ਕੱਲ ਇੱਥੇ ਬੈਠੇ ਰਹੇ ਨੇ ਜਿਹੜੇ ਉਹਨਾਂ ਦੇ ਇੰਚਾਰਜ ਸੀ ਕੋਈ ਆ ਕੇ ਟਰੱਕ ਚ ਗੱਡੀ ਚ ਨਹੀਂ ਚੜਿਆ ਇਸ ਕਰਕੇ ਕਾਂਗਰਸ ਪਾਰਟੀ ਨੂੰ ਵੋਟ ਪਾਉਣਾ ਖੂਚ ਸਿੱਖਣਾ ਹੈ ਕਾਂਗਰਸ ਪਾਰਟੀ ਸਿਰਫ ਤੇ ਸਿਰਫ ਖਾਤਮੇ ਵੱਲ ਜਾ ਰਹੀ ਆ ਅੰਤ ਵੱਲ ਜਾ ਰਹੀ ਆ ਪਰ ਅਸੀਂ ਕਦੇ ਵੀ ਇਹ ਨਹੀਂ ਚਾਹਾਂਗੇ ਕਿਸੇ ਕੈਂਡੀਡੇਟ ਨਾਲ ਵੀ ਚਾਹੇ ਉਹ ਕਾਂਗਰਸ ਦਾ ਹੋਵੇ ਚਾਹੇ ਉਹ ਅਕਾਲੀ ਦਲ ਦਾ ਹੋਵੇ ਚਾਹੇ ਅੰਮ੍ਰਿਤਸਰ ਅਕਾਲੀ ਦਲ ਦਾ ਹੋਵੇ ਵੀ ਸਰਕਾਰ ਉਹਦੇ ਨਾਲ ਕੋਈ ਵੀ ਧੱਕਾ ਕਰੇ ਤੇ ਇਸ ਕਰਕੇ ਉਸ ਗੱਲ 'ਚ ਧੱਕਾ ਨਹੀਂ ਹੋਣ ਦਿੰਦੇ ਜੇ ਇਹ ਸੋਚਣਗੇ ਹਾਂ ਆ ਰਾਸ਼ਨ ਵੰਡੀ ਜਾਣ ਜਿੰਨਾ ਮਰਜੀ ਇਹ ਗੱਲ ਨਹੀਂ ਕਿਤੇ ਜਿਉ ਧੱਕਾ ਕਰਨ ਦੀ ਸੋਚਣਗੇ ਫਿਰ ਸਾਡੇ ਡੰਡੇ ਛੋਟੇ ਸਭ ਕੁਝ ਤਿਆਰ